ਯੁੱਧ ਨਸ਼ਾ ਵਿਰੁੱਧ ਤਹਿਤ ਪੰਜਾਬ ਪੁਲਿਸ ਵੱਲੋਂ ਲਗਾਤਾਰ ਪੰਜਾਬ ਦੇ ਵਿੱਚ ਐਕਸ਼ਨ ਕੀਤਾ ਜਾ ਰਿਹਾ ਹੈ। ਅੱਜ ਐਕਸ਼ਨ ਹੈ ਜਿਹੜਾ ਬਠਿੰਡਾ ਵਿਖੇ ਹੁੰਦਾ ਹੈ ਤੇ ਬਠਿੰਡਾ ਦੇ ਵਿੱਚ ਦੋ ਘਰ ਨੇ ਜਿਹੜੇ ਧੋਬੀਆਣਾ ਬਸਤੀ ਦੇ ਵਿੱਚ ਨਸ਼ੇ ਨਾਲ ਬਣਾਏ ਸੀ, ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਢਹਿ ਢੇਰੀ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਲਗਾਤਾਰ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਯੁੱਧ ਨਸ਼ਾ ਵਿਰੁੱਧ ਦੇ ਤਹਿਤ ਲਗਾਤਾਰ ਜਿਹੜਾ ਪੰਜਾਬ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ। ਅੱਜ ਬਠਿੰਡਾ ਦੇ ਧੋਬੀਆਣਾ ਦੇ ਵਿੱਚ ਜਦ ਦੋ ਘਰ ਢਾਏ ਗਏ, ਉੱਥੇ ਦੇ ਲੋਕ ਵੀ ਇਸ ਮਾਮਲੇ ਵਿੱਚ ਬੋਲਣ ਨੂੰ ਤਿਆਰ ਨਹੀਂ ਹੋਏ। ਉੱਥੇ ਹੀ ਇਸ ਬਾਰੇ ਗੱਲਬਾਤ ਕਰਦੇ ਹੋਏ ਐਸਪੀ ਸਿਟੀ ਨਰਿੰਦਰ ਕੁਮਾਰ ਦਾ ਕਹਿਣਾ ਹੈ ਕਿ ਲਗਾਤਾਰ ਉਹਨਾਂ ਵੱਲੋਂ ਜਿਹੜੇ ਨਸ਼ਾ ਵੇਚਦੇ ਸੀ ਜਾਂ ਨਸ਼ੇ ਦਾ ਕਾਰੋਬਾਰ ਕਰਦੇ ਸੀ, ਉਹਨਾਂ ਤੇ ਨਕੇਲ ਕੱਸੀ ਜਾ ਰਹੀ ਹੈ ਤੇ ਉਹਨਾਂ ਦੇ ਘਰ ਹੈ ਜਿਹੜੇ ਢਹਿ ਢੇਰੀ ਕੀਤੇ ਜਾ ਰਹੇ ਨੇ, ਜਿਸ ਦੀਆਂ ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਜਿਹੜੀ ਪੰਜਾਬ ਪੁਲਿਸ ਹੈ ਐਕਸ਼ਨ ਮੋਡ ਦੇ ਵਿੱਚ ਆ।
ਮੇਰੇ ਬਿਲਕੁਲ ਆਏਗਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਬਠਿੰਡਾ ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਲੜੀ ਦੇ ਤਹਿਤ ਅੱਜ ਇੱਥੇ ਧੋਬੀਆਣਾ ਬਸਤੀ ਦੇ ਵਿੱਚ ਦੋ ਘਰਾਂ ਨੂੰ ਢਾਉਣ ਲਈ ਪੁਲਿਸ ਮਦਦ ਦਿੱਤੀ ਗਈ ਹੈ, ਜਿਸ ਦੇ ਵਿੱਚ ਜਿਹੜਾ ਘਰ ਢਾਇਆ ਜਾ ਰਿਹਾ, ਇਹ ਨੀਤੂ ਪਤਨੀ ਬਲਵੀਰ ਸਿੰਘ ਦਾ ਘਰ ਹੈ ਤੇ ਇਸ ਦੇ ਨਾਲ ਇਹਦਾ ਲੜਕਾ ਜਿਹੜਾ ਰਾਹੁਲ ਏਲੀਅਸ ਜਗਸੀਰ ਸਿੰਘ ਇਹਦੇ ਨਾਲ ਰਹਿੰਦਾ ਹੈ। ਇਹਨਾਂ ਦੇ ਉੱਪਰ ਕੁੱਲ ਪੰਜ ਮੁਕੱਦਮੇ ਦਰਜ ਨੇ, ਜਿਹਦੇ ਵਿੱਚੋਂ ਨੀਤੂ ਦੇ ਉੱਪਰ ਇੱਕ ਮੁਕੱਦਮਾ ਦਰਜ ਹੈ ਤੇ ਚਾਰ ਜਿਹੜੇ ਹੈਗੇ ਨੇ, ਇਹਦਾ ਜਿਹੜਾ ਲੜਕਾ ਰਾਹੁਲ ਹੈ, ਉਹਦੇ ਮੁਕੱਦਮੇ ਦਰਜ ਨੇ। ਸੋ ਬੇਸਿਕਲੀ ਇਹਨਾਂ ਦੇ ਉੱਪਰ ਪੰਜੋਂ ਮੁਕੱਦਮੇ ਜਿਹੜੇ ਐਨਡੀਪੀਐਸ ਦੇ ਦਰਜ ਨੇ, ਹੈਰੋਇਨ ਵੇਚਣ ਦੇ ਮੁਕੱਦਮੇ ਦਰਜ ਨੇ। ਇਸ ਦੇ ਨਾਲ ਹੀ ਜਿਹੜਾ ਦੂਜਾ ਘਰ ਹੈ, ਰੈਂਬੋ ਨਾਮ ਦਾ ਇੱਕ ਲੜਕਾ ਹੈਗਾ, ਜਿਸ ਦੇ ਪਹਿਲਾਂ ਵੀ ਇੱਕ ਘਰ ਜਿਹੜਾ ਸੀਗਾ ਢਾਇਆ ਗਿਆ ਸੀਗਾ। ਅੱਜ ਉਹਦੀ ਇੱਕ ਸੈਕੰਡ ਪ੍ਰਾਪਰਟੀ ਜਿਹੜੀ ਹੈਗੀ ਆਇਡੈਂਟੀਫਾਈ ਕੀਤੀ ਗਈ ਸੀ, ਜਿਸ ਦੇ ਵਿੱਚ ਉਸਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਸੋ ਉਸ ਦੀ ਜਿਹੜੀ 3 ਸਟੋਰੀ ਬਿਲਡਿੰਗ ਹੈ ਰੈਂਬੋ ਦੀ, ਉਹਨੂੰ ਵੀ ਅੱਜ ਡੈਮੋਲੀਸ਼ਨ ਕੀਤਾ ਜਾ ਰਿਹਾ ਹੈ। ਇਹ ਜਿਹੜਾ ਰੈਂਬੋ ਹੈਗਾ, ਇਹਦੇ ਉੱਪਰ ਕੁੱਲ 11 ਮੁਕੱਦਮੇ ਦਰਜ ਨੇ, ਜਿਸ ਦੇ ਵਿੱਚ ਚਾਰ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਇੱਕ ਐਕਸਾਈਜ਼ ਦਾ ਮੁਕੱਦਮਾ ਦਰਜ ਹੈ। ਛੇ ਮੁਕੱਦਮੇ ਇਹਦੇ ਉੱਪਰ 302, 307 ਤੇ ਹੋਰ ਲੜਾਈ ਝਗੜੇ ਦੇ ਮੁਕੱਦਮੇ ਦਰਜ ਨੇ। ਕਾਫੀ ਕ੍ਰਿਮੀਨਲ ਹਿਸਟਰੀ ਹੈ ਇਹਦੀ। ਸੋ ਇਹਦੇ ਉੱਪਰ ਕੁੱਲ 11 ਮੁਕੱਦਮੇ ਦਰਜ ਨੇ। ਜਿਹੜੀ ਨੀਤੂ ਜਿਹੜੀ ਦੂਜੀ ਪ੍ਰਾਪਰਟੀ ਹੈ, ਇਹਦੇ ਉੱਪਰ ਕੁੱਲ ਪੰਜ ਮੁਕੱਦਮੇ ਦਰਜ ਨੇ।
ਨੀਤੂ ਕੋਲ ਹੋਰ ਵੀ ਪ੍ਰਾਪਰਟੀ ਬਣਾਈ ਗਈ ਹੈ?
ਹਾਂ, ਸਾਡੇ ਵੱਲੋਂ ਜਿਹੜੀ ਹੈਗੀ ਹੈ ਸਾਰਿਆਂ ਦੀ ਆਇਡੈਂਟੀਫਿਕੇਸ਼ਨ ਕੀਤੀ ਜਾ ਰਹੀ ਹੈ। ਜਿੱਦਾਂ ਆਪਾਂ ਪਹਿਲਾਂ ਦੱਸਿਆ ਵੀ ਰੈਂਬੋ ਦੀ ਪਹਿਲਾਂ ਇੱਕ ਘਰ ਸੀ ਜਿਹੜੇ ਸੀ ਡੈਮੋਲੀਸ਼ਨ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਸੀ ਕਿ ਇੱਕ ਜਗ੍ਹਾ ਹੋਰ ਨਿਕਲ ਆਈ ਸੀ ਜਿਸ ਦੇ ਵਿੱਚ ਉਸਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਸੋ ਨੀਤੂ ਦੀ ਵੀ ਜਿਹੜੀ ਹੈਗੀ ਬਾਕੀ ਵੀ ਅਸੀਂ ਆਇਡੈਂਟੀਫਿਕੇਸ਼ਨ ਕਰ ਰਹੇ ਹਾਂ। ਜੇ ਕਿਤੇ ਹੋਰ ਵੀ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਊਗਾ ਤਾਂ ਉਹਦੇ ਵਿੱਚ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਜੇ ਕੋਈ ਰਜਿਸਟਰੀ ਵਾਲੀ ਜਗ੍ਹਾ ਉਹ ਵੀ ਅਟੈਚ ਕੀਤੀ ਜਾਊਗੀ?
ਨਹੀਂ, ਡੈਫੀਨਿਟਲੀ ਜਿਹੜੀ ਦੇਖੋ, ਐਨਡੀਪੀਐਸ ਐਕਟ ਦੇ ਵਿੱਚ ਜਿਹੜੀ ਪ੍ਰਾਪਰਟੀ ਫੋਰਫੀਚਰ ਦਾ ਸੈਕਸ਼ਨ ਹੈਗਾ 68F, ਉਸ ਦੇ ਵਿੱਚ ਕਲੀਅਰ ਕੱਟ ਹੈਗਾ ਵੀ ਜਿਹੜਾ ਵੀ ਬੰਦਾ ਨਸ਼ੇ ਤੇ ਧੰਦੇ ਦੇ ਵਿੱਚੋਂ ਪੈਸੇ ਕਮਾ ਕੇ ਕੋਈ ਪ੍ਰਾਪਰਟੀ ਬਣਾਉਂਦਾ ਹੈ ਤਾਂ ਉਹਦੀ ਪ੍ਰਾਪਰਟੀ ਐਜ਼ ਪਰ ਜਾਬਤਾ ਜਿਹੜੀ ਹੈਗੀ ਫ੍ਰੀਜ਼ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਕਿਸੇ ਬੰਦੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਤਾਂ ਉਹਦੀ ਸਿਵਲ ਡਿਪਾਰਟਮੈਂਟ ਵੱਲੋਂ ਉਹਦੀ ਖਾਲੀ ਕਰਾਉਣ ਦੇ ਹੁਕਮ ਦਿੱਤੇ ਜਾਂਦੇ ਨੇ, ਕਬਜ਼ਾ ਜਿਹੜਾ ਖਾਲੀ ਕਰਾਉਣ ਦਾ ਹੁਕਮ ਕੀਤਾ ਜਾਂਦਾ ਹੈ।
Thank you.